ਕੱਟ ਕੱਟ ਦਾਤ ਕੱਟ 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 ਦਾਤ ਮਾਰ ਦੋ ਜਾਨ ਕੱਟ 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 ਮਾਰਦਾ ਨਹੀਂ ਤੂੰ ਬਾਈ ਕਿੱਧੇ ਕੱਟਿਆ ਨਹੀਂ ਤੂੰ ਮਾਰਦਾ ਜੇ ਕੋਈ ਬਾਹਰ ਨਹੀਂ ਸੀ ਤਾਂ ਕੋਈ ਬਖਦ ਨਹੀਂ ਸੀ ਦਾ ਸਾਰਿਆਂ ਨੂੰ ਪਛਾਣਨਾ ਪੈਣਾ। ਕੋਈ ਸਮਝ ਨਹੀਂ ਪਤਾ ਨਹੀਂ ਕਿ ਉਹ ਰਾਤ ਚੁੱਤੇ ਨੂੰ ਲਾਗ ਗਿਆ। ਉਹਦਾ ਜਿਹੜਾ ਉਹ ਫੋਟੋ ਵੀ ਤੁਹਾਨੂੰ ਆ ਦੇਣੀ ਹੈ। ਪਤਾ ਨਹੀਂ ਕਿੰਨੇ ਸਾਲ ਗੈਨ ਹੋ ਗਏ ਸੀ ਦੁਬਈ ਨੂੰ। ਦੁਬਈ ਨੂੰ ਗਿਆ ਰਿਹਾ ਸਭ। ਕਿੰਨੀ ਕੀ ਉਮਰ ਹੋਣੀ ਤੁਹਾਡੇ ਮੁੰਡੇ ਦੀ? ਤੋ ਕੀ ਉਹਦੀ ਭੈ ਕਿੰਨੇ ਭਰਾ ਤੋਂ ਕਿੰਨੇ ਭੈਣਾਂ ਆਏ ਉਹਨਾਂ ਦੀ ਇੱਕ ਭੈਣਾਂ ਦੋ ਭਰਾ ਤਾਂ ਦੂਜਾ ਭਰਾ ਕਿੱਥੇ ਹੈ ਇਸ ਟਾਈਮ ਉਹ ਇਸ ਟਾਈਮ ਬਾਹਰ ਤੁਹਾਨੂੰ ਕਿੱਥੋਂ ਪਤਾ ਲੱਗਿਆ ਕਿ ਉਹਨਾਂ ਦੀ ਕਦ ਤੁਹਾਨੂੰ ਕਿੱਥੋਂ ਪਤਾ ਕਿ ਉਹਨਾਂ ਦੀ ਜਨਮ ਕਦ ਹੋ ਗਈ ਸੀ ਐਤਵਾਰ ਸਾਨੇ ਦਾ ਪੂਨਮਾ ਕੋਈ ਰੰਜਿਸ਼ ਵਗੈਰਾ ਕਿਸੇ ਦੀ ਨਾਲ ਕਿਸੇ ਦੇ ਨਾਲ ਰੰਜਿਸ਼ ਹੋਈ ਸੀ ਹੁਣ ਪ੍ਰਸ਼ਾਸਨ ਨੂੰ ਕੀ ਮੰਗ ਕਰਨਾ ਚਾਹੁੰਦੇ ਹੋ ਕੋਈ ਖੂਨ ਦਾ ਬਦਲਾ ਤੋਂ ਸਾਨੂੰ ਦਿੱਤਾ ਸਾਡਾ ਪੱਕ ਮਾਰਿਆ ਤੇ ਮਹਿੰਨਾ ਚਾਹੀਦਾ ਬੇਇਨਸਾਫ ਮੰਨਣਾ ਚਾਹੀਦਾ ਇੱਧਰ ਜਮਸ਼ੀਰ ਥਾਣੇ ਦੇ ਸਦਰ ਤੋਂ ਸਦਰ ਕੋਈ ਕੰਪਲੀਟ ਵਗੈਰਾ ਤੁਸੀਂ ਆਪਣੇ ਨੇ ਦਿੱਤੀ ਪੁਲਿਸ ਤੁਸੀਂ ਕੰਪਲੀਟ ਦਰਜ ਕਰਾਓਗੇ ਇਸ ਟਾਈਮ ਕੰਪਲੀਟ ਦਰਜ ਕਰਾਓਗੇ ਪੁਲਿਸ ਥਾਣੇ ਜਾ ਕੇ ਉਹ ਕਰਾਓਗੇ ਮਾਗ ਹੁੰਦਾ ਹੈ